ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Max 24 Punjab. ਜਿਹੜਾ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕਿਸਾਨ ਅੰਦੋਲਨ ਜਿਹੜਾ ਚੱਲ ਰਿਹਾ ਹੈ ਦਿੱਲੀ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਤੇ, ਉਹਦੀ ਜਾਗਰੂਕਤਾ ਦੇ ਲਈ ਵੀ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਪਹੁੰਚੇ ਹੋਏ ਆ, ਉਹਨਾਂ ਦਾ ਸਾਥ ਦੇਣ ਦੇ ਲਈ ਜਿਹੜੀ ਅੱਜ ਜਾਗਰੂਕ ਰੈਲੀ ਪਿੰਡਾਂ ਪਿੰਡਾਂ ਦੇ ਵਿੱਚ ਕੱਢੀ ਜਾ ਰਹੀ ਆ। ਸੋ ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਮੇਹਰ ਸਿੰਘ ਜੀ ਤਲਵੰਡੀ, ਉਹਨਾਂ ਦੇ ਸਾਰੇ ਸਾਥੀ ਜਿਹੜਾ ਇਹ ਪਿੰਡਾਂ ਦੇ ਵਿੱਚ ਜਾਗਰੂਕ ਰੈਲੀ ਕੱਢ ਰਹੇ ਆ ਤੇ ਅਸੀਂ ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਅੱਜ ਜਿਹੜੀ ਜਾਗਰੂਕ ਰੈਲੀ ਕੱਢੀ ਜਾ ਰਹੀ ਆ ਕਿਸਾਨ ਅੰਦੋਲਨ ਦੇ ਸਬੰਧ ਵਿੱਚ, ਕੀ ਮੈਸੇਜ ਆ ਜੀ ਪਬਲਿਕ ਨੂੰ?
ਵੇਖੋ, ਸਭ ਤੋਂ ਵੱਡਾ ਮੈਸੇਜ ਇਹ ਆ ਕਿ ਇੱਕ ਪਾਸੇ ਅਸੀਂ ਜ਼ੀਰੋ ਜਿਹੜੀ ਹੱਦ ਗਿਣ ਲਈਏ ਪਾਕਿਸਤਾਨ ਦੀ, ਖੇਮਕਰਨ ਜਿਹੜਾ ਪਿੰਡ ਵਾ, ਉਹ ਖੇਮਕਰਨ ਦੀ ਹੱਦ ਤੇ, ਇਹ ਪਾਕਿਸਤਾਨ ਦੀ ਹੱਦ ਤੇ ਆ। ਤੇ ਰਾਤ ਅਸੀਂ ਹਰਿਆਣੇ ਦੀ ਹੱਦ ਤੋਂ ਆਏ ਆ, ਜਿਹੜੀ ਪੰਜਾਬ ਦੀ ਤੇ ਹਰਿਆਣੇ ਦਾ ਬਾਰਡਰ ਆ। ਉੱਥੇ ਐਡਾ ਮਨ ਨੂੰ ਦੁੱਖ ਹੋਇਆ ਵਾ ਕਿ ਚੱਲੀਏ ਉਹਨਾਂ ਦੇ ਕੋਲ ਨੂੰ ਜਾ ਕੇ ਦੱਸੀਏ ਕਿ ਇੱਕ ਬਾਰਡਰ ਦਾ ਤਸ਼ੱਦਦ ਸਹਿ ਰਹੇ ਤੁਸੀਂ ਅੱਗੇ। ਕਈ ਵਾਰ ਤੁਹਾਨੂੰ ਪਾਕਿਸਤਾਨ ਨੇ ਲੁੱਟਿਆ, ਕਈ ਵਾਰ ਅਸੀਂ ਬਰਬਾਦ ਹੋਏ, ਤੇ ਅੱਜ ਵੱਡੀ ਬਰਬਾਦੀ ਇਹ ਆ ਕਿ ਭਾਰਤ, ਉਹ ਭਾਰਤ ਜਿਹਦੇ ਵਿੱਚ ਇੱਕ ਪੰਜਾਬ ਸੂਬਾ ਰਹਿ ਰਿਹਾ ਵਾ, ਤਰਾਸਦੀ ਆ ਕਿ ਸੂਬੇ ਵਿੱਚ ਰਹਿਣ ਵਾਲੇ ਲੋਕ ਜਿਹੜੇ ਆ, ਮੋਦੀ ਸਰਕਾਰ ਉਹਨਾਂ ਨੂੰ ਮੰਨਣ ਨੂੰ ਤਿਆਰ ਨਹੀਂ ਗੀ। ਮੰਨਣ ਨੂੰ ਤਾਂ ਤਿਆਰ ਨਹੀਂ ਗੀ, ਸਾਫ਼ ਆ ਕਿ ਜਿਹੜਾ ਹਰਿਆਣੇ ਦਾ ਤੇ ਪੰਜਾਬ ਦਾ ਬਾਰਡਰ ਆ, ਪਹਿਲੋਂ ਸਾਡਾ ਧੱਕਾ ਕੀਤਾ, ਸਾਡੇ ਤੋਂ ਹਿਮਾਚਲ ਕੱਢਤਾ, ਹਰਿਆਣਾ ਕੱਢਤਾ, ਸਾਡਾ ਸੂਬਾ ਛੋਟਾ ਜਿਹਾ ਕਰਤਾ। ਹੁਣ ਇੱਥੋਂ ਤੱਕ ਨਫ਼ਰਤ ਪੈਦਾ ਹੋ ਗਈ ਆ ਇਹ ਬੀਜੇਪੀ ਪਾਰਟੀ ਵਿੱਚ ਕਿ ਉਹ ਪੰਜਾਬ ਨੂੰ ਪੰਜਾਬ ਸਮਝਦੀ ਨਹੀਂ, ਹਿੱਸਾ ਹੀ ਨਹੀਂ ਸਮਝਦੇ ਆਪਦਾ। ਅਗਲੇ ਪਾਸੇ ਬੈਰੀਕੇਡ ਲਾ ਕੇ ਬੈਰੀਕੇਡ ਕੀਤੀ ਹੋਈ ਆ। ਅਸੀਂ ਆਪਦਾ ਪ੍ਰੋਟੈਕਟ ਕਰਨ ਲਈ ਗਏ ਸਾਂ ਸ਼ਾਂਤਮਈ ਮਾਹੌਲ ਦੇ ਨਾਲ। ਅਸੀਂ ਆਪਣੇ ਟਰੈਕਟਰ ਟਰਾਲਿਆਂ ਤੇ ਗਏ, ਕੋਈ ਸਾਡੇ ਕੋਲ ਹਥਿਆਰ ਨਹੀਂ ਦਾ, ਕੁਛ ਨਹੀਂ ਹੈਗਾ, ਸਿਰਫ ਸਾਡੇ ਕੋਲ ਝੰਡਾ ਤੇ ਡੰਡਾ ਵਾ। ਸਰਕਾਰ ਨੇ ਐਉਂ ਬੈਰੀਕੇਡ ਕੀਤੇ ਜਿਵੇਂ ਪਾਕਿਸਤਾਨ ਚੜ੍ਹ ਕੇ ਆ ਰਿਹਾ ਹੋਵੇ, ਜਿਵੇਂ ਕੋਈ ਹੋਰ ਦੇਸ਼ ਚੜ੍ਹ ਕੇ ਆ ਰਿਹਾ ਹੋਵੇ। ਅਸੀਂ ਵੇਖ ਵੇਖ ਕੇ ਹੈਰਾਨ ਆ ਕਿ ਸਾਨੂੰ ਹੱਕ ਦੇਣ ਦੀ ਬਜਾਏ, ਉਹ ਮੰਗਾਂ ਮੰਨਣ ਦੀ ਬਜਾਏ ਅੱਥਰੂ ਗੋਲੇ, ਰਬੜ ਦੀਆਂ ਗੋਲੀਆਂ ਤੇ ਪੱਕੀਆਂ ਗੋਲੀਆਂ ਸ਼ਰੇਆਮ ਮਾਰ ਕੇ ਦੋ ਸਾਡੇ ਸ਼ਹੀਦ ਹੋ ਗਏ ਆ, 200 ਦੇ ਲਾਗੇ ਫੱਟੜ ਕਰਤੇ ਨੌਜਵਾਨ, 750 ਅੱਗੇ ਸ਼ਹੀਦ ਕਰਾ ਲਿਆ ਸੀ। ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਅਸੀਂ ਭਾਰਤ ਦੇ ਵਾਸੀ ਹਾਂ ਕਿ ਕਿਤੇ ਹੋਰ ਦੇਸ਼ ਦੇ ਹਾਂ।
ਭਾਰਤ ਦੀ ਦਿੱਲੀ ਨੂੰ, ਜਿਹੜੀ ਸਾਡੀ ਰਾਜਧਾਨੀ ਆ, ਸਭ ਤੋਂ ਵੱਧ ਅਨਾਜ ਅਸੀਂ ਦਈਏ, ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ, ਸਭ ਤੋਂ ਵੱਧ ਭਾਰਤ ਆਜ਼ਾਦ ਕਰਾਉਣ ਲਈ ਯੋਗਦਾਨ ਅਸੀਂ ਪਾਇਆ। ਪਰ ਅੱਜ ਸਾਨੂੰ ਨੁੱਕਰੇ ਲਾ ਕੇ ਰੱਖਿਆ, ਅਸੀਂ ਕੁਛ ਨਹੀਂ ਲੈਣ ਗਏ। ਅਸੀਂ ਵਾਜਬ ਮੰਗਾਂ ਜੋ ਬਣਦੀਆਂ, ਜੋ ਉਹਨਾਂ ਵਾਅਦੇ ਕੀਤੇ, ਉਹ ਦੱਸਣ ਲਈ ਗਏ ਹਾਂ। ਸਾਡੇ ਨਾਲ 13 ਮਹੀਨੇ ਦਾ ਅੰਦੋਲਨ ਚੱਲਿਆ, ਉਹਦੇ ਵਿੱਚ ਮੋਦੀ ਸਾਹਿਬ ਨੇ ਕਿਹਾ ਸੀ ਕਿ ਮੈਂ ਤੁਹਾਨੂੰ MSP ਦਊਂਗਾ, ਜਿਹੜਾ 2020 ਦਾ ਐਕਟ ਆ ਬਿੱਲ ਉਹ ਵੀ ਰੱਦ ਕਰੂੰਗਾ ਤੇ 15-15 ਲੱਖ ਰੁਪਈਆ ਦਾ ਮੈਂ ਵਾਅਦਾ ਕੀਤਾ, ਉਹ ਵੀ ਗਰੀਬਾਂ ਦੇ ਖਾਤੇ 'ਚ ਪਾਊਂਗਾ, ਪਰ ਕੁਝ ਨਹੀਂ ਹੈਗਾ। ਸਾਰਾ ਸਮੁੱਚਾ ਕਰਜ਼ਾ ਕਿਸਾਨਾਂ ਦਾ, ਮਜ਼ਦੂਰਾਂ ਦਾ ਮਾਫ ਕਰੂੰਗਾ, ਪਰ ਕੁਝ ਨਹੀਂ ਕੀਤਾ। ਉਹ ਪੁੱਛਣ ਲਈ ਗਏ ਆ ਕਿ 5 ਸਾਲ ਸਰਕਾਰ ਲੰਘ ਗਈ ਆ, ਸਰਕਾਰ 15-20 ਦਿਨ ਰਹਿ ਗਈ ਸਾਰੀ, ਤੇ ਇਹਨਾਂ 15-20 ਦਿਨਾਂ ਸਾਨੂੰ ਕੋਈ ਨਾ ਕੋਈ ਦੇ ਦੇ, ਆਉਣ ਲਈ ਕੀਤਾ, ਕਿਹੋ ਜਿਹੀ ਕਿਹੋ ਜਿਹੀ ਨਹੀਂ ਹੋਣੀ। ਪਰ ਇੰਨਾ ਮਿਸਭੇਦ, ਮਾੜਾ ਵਿਵਹਾਰ ਜਿਹੜਾ ਕੀਤਾ, ਉਹਦੇ ਤੋਂ ਤੰਗ ਆ ਕੇ ਅਸੀਂ ਫੈਸਲਾ ਕੀਤਾ ਕਿ ਪੰਜਾਬ ਦੇ ਪਿੰਡਾਂ ਵਿੱਚ ਜਾਈਏ, ਜਾ ਕੇ ਆਪਣੀ ਗੱਲ ਰੱਖੀਏ ਕਿ ਸਰਦਾਰੋ, ਤੁਹਾਡੇ ਤੋਂ ਸਭ ਕੁਝ ਖੋਹ ਕੇ ਕੋਵਿਡ ਘਰਾਣਿਆਂ ਨੂੰ ਦਿੱਤਾ ਜਾ ਰਿਹਾ। ਉਹ ਰੋਕਣ ਲਈ ਇੱਕ ਮੰਚ ਤੇ ਇਕੱਠੇ ਹੋਈਏ। ਜਿਵੇਂ ਕਿ ਰੇਲਵੇ ਆ, ਉਹ ਵੇਚ ਦਿੱਤੀ ਗਈ, ਹਵਾਈ ਸੈਨਾ ਉਹ ਵੇਚ ਦਿੱਤੀ ਗਈ। ਸਭ ਤੋਂ ਵੱਡਾ ਹਮਲਾ ਕਿ ਅਸੀਂ ਫੌਜ ਦੀ ਨੌਕਰੀ ਮੰਗਦੇ ਹਾਂ ਇੱਕ, ਮੰਨਦੇ ਵੱਡੀ ਆ, ਉਹਨੂੰ 4 ਸਾਲ ਕਰਤਾ। ਫੌਜੀ ਦੀ ਪੈਨਸ਼ਨ ਬੰਦ ਕਰਤੀ, ਉਹਦੇ ਪਿਓ ਦਾ ਇਲਾਜ, ਮਾਂ ਦਾ ਇਲਾਜ, ਪੁੱਤ ਦਾ ਇਲਾਜ ਫਰੀ ਹੁੰਦਾ ਸੀ, ਉਹ ਵੀ ਉਡਾਤਾ ਸਭ ਕੁਝ। ਕਿਸਾਨ ਜਿੱਥੇ ਧਰਤੀ ਵਿੱਚ ਖਪਦਾ, ਉੱਥੇ ਫੌਜੀ ਸਾਡਾ ਬਾਰਡਰ ਤੇ ਖੜਾ ਵਾ। ਸਵਾਮੀਨਾਥਨ ਰਿਪੋਰਟ ਦੇ ਮੁਤਾਬਕ ਅਸੀਂ ਚਾਹੁੰਦੇ ਹਾਂ ਕਿ 50% ਦੀ ਲਾਗਤ ਖਰਚਿਆਂ ਨੂੰ ਕਰਕੇ ਸਾਨੂੰ ਦਿਹਾੜੀ ਘੋਸ਼ਿਤ ਕੰਮ ਕਰਕੇ ਤੇ ਸਾਨੂੰ ਵਾਜਬ ਰੇਟ ਦਿੱਤੇ ਜਾਣ। ਉਹਦੇ ਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਕਿ ਜੇ ਕਣਕ ਜੀ 4000 ਨੂੰ ਹੋ ਗਈ, ਗਰੀਬ ਕਿੱਥੋਂ ਖਾਊਗਾ? ਅਸੀਂ ਵਾਅਦੇ ਨਾਲ ਕਹਿ ਸਕਦੇ ਹਾਂ ਕਿ ਜਿਹੜੀ ਚੀਜ਼ ਤੇ MSP ਲਾਗੂ ਹੋ ਗਈ, ਉਹਦੇ ਨਾਲ ਮਹਿੰਗਾਈ ਨਹੀਂ ਹੁੰਦੀ। ਆਹ ਝੋਨਾ ਤੇ ਕਣਕ ਤੇ MSP ਆ, ਕਦੀ ਵੇਖਿਆ ਜੇ ਆਟਾ 100 ਰੁਪਏ ਕਿਲੋ ਆ? ਕਦੀ ਵੇਖਿਆ ਝੋਨੇ ਆ ਚੌਲ 100 ਰੁਪਏ ਕਿਲੋ ਆ? ਆਹ ਬਾਸਮਤੀ ਵਿਕੀ ਆ 4500 ਨੂੰ, ਚੌਲ 150 ਰੁਪਏ ਨੂੰ ਕਿਲੋ ਆ। ਝੋਨਾ ਵਿਕਿਆ ਵਾ 22 ਰੁਪਏ ਤੇ ਇਹਦੇ ਚੌਲ 30 ਰੁਪਏ ਕਿਲੋ ਆ। ਕੁਛ ਨਹੀਂ ਦਾ। ਅੱਜ ਸਾਨੂੰ 23 ਫਸਲਾਂ ਤੇ MSP ਮਿਲ ਜਾਵੇ, ਕਰਜ਼ ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰ ਸਕਦੀ ਸਰਕਾਰ। ਉਹ ਜਿਹੜੇ ਘਰਾਣੇ ਆ, ਉਹਨਾਂ ਨੂੰ ਕਰਬਾਂ ਖਰਬਾਂ ਰੁਪਈਆ ਮਾਫ ਕਰ ਚੁੱਕੇ ਆ। 4500 ਕਰੋੜ ਰੁਪਈਆ, 45 ਲੱਖ ਕਰੋੜ ਰੁਪਈਆ ਜਿਹੜਾ ਵਾ ਉਹ ਬਜਟ ਆ ਭਾਰਤ ਦਾ, ਉਹਦੇ ਵਿੱਚ ਵਾਧੂ ਪੈਸੇ ਪਏ ਆ, ਪਰ ਕਿਸਾਨ ਤੇ ਮਜ਼ਦੂਰ ਨੂੰ ਦੇਣ ਲਈ ਕੁਛ ਨਹੀਂ ਹੈਗਾ। ਸਾਡੀਆਂ ਮੰਗਾਂ ਵਾ MSP ਲਾਗੂ ਕਰਵਾਉਣੀ, ਸਵਾਮੀਨਾਥਨ ਰਿਪੋਰਟ ਲਾਗੂ ਕਰਵਾਉਣੀ। ਲਖੀਮਪੁਰ ਖੀਰੀ ਦੇ ਵਿੱਚ ਸ਼ਰੇਆਮ ਅਜੇ ਮਿਸ਼ਰਾ ਦੇ ਪੁੱਤ ਵੱਲੋਂ ਗੱਡੀ ਚੜ੍ਹਾ ਕੇ ਸਤਿਕਾਰਯੋਗ ਪੱਤਰਕਾਰ ਦੀ ਮੌਤ ਕਰਨੀ, ਕੁਝ ਸਾਥੀਆਂ ਦੇ ਗੱਡੀ ਚੜ੍ਹਾ ਕੇ ਮੌਤ ਕਰਨੀ, ਉਹਨੂੰ ਮੰਤਰੀ ਪਦ ਤੇ ਬਹਾਲ ਰੱਖਣਾ, ਉਹਨੂੰ ਸਜ਼ਾ ਦਿਵਾਉਣੀ ਅਤੇ ਹੋਰ ਜਿੰਨੇ ਵੀ ਮੁੱਦੇ ਆ, ਬਿਜਲੀ ਵਾਲੇ ਆ, ਦੂਜੇ ਤੀਜੇ ਆ, ਇਹ ਹੱਲ ਕਰਵਾਉਣੇ। ਇਹਦੇ ਤੇ ਅਸੀਂ ਸ਼ੰਭੂ ਬਾਰਡਰ ਤੇ ਜਾ ਕੇ ਬੈਠੇ ਹਾਂ, ਖਨੌਰੀ ਬਾਰਡਰ ਤੇ ਬੈਠੇ ਹਾਂ, ਲਗਭਗ ਜਿੰਨੇ ਵੀ ਪੰਜਾਬ ਨਾਲ ਬਾਰਡਰ ਲੱਗਦੇ ਉਹਨਾਂ ਸਾਰਿਆਂ ਬਾਰਡਰਾਂ ਤੇ ਬੈਠੇ ਹਾਂ। ਮੈਸੇਜ ਦੇਣਾ ਆ ਕਿ ਜੇ ਅੱਜ ਕੋਈ ਫੈਸਲਾ ਹੋ ਗਿਆ ਠੀਕ ਆ, ਨਹੀਂ ਤੇ ਦਿੱਲੀ ਜਾਣ ਲਈ ਤਿਆਰੀਆਂ ਕਰ ਲਓ, ਸਾਰਿਆਂ ਨੂੰ ਜਾਣਾ ਪੈਣਾ ਵਾ। ਇੰਨੀਆਂ ਬੇਨਤੀਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਮੇਹਰ ਸਿੰਘ ਤਲਵੰਡੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰਧਾਨ। ਸਾਡੇ ਨਾਲ ਦਲਬੀਰ ਸਿੰਘ ਜੀ ਭੂਰਾ ਵੀ ਮੌਜੂਦ ਆ। ਅਸੀਂ ਅੱਜ ਦੇ ਵਿਸ਼ੇ ਤੇ ਉਹਨਾਂ ਨਾਲ ਵੀ ਕਰਾਂਗੇ ਗੱਲਬਾਤ। ਹਾਂਜੀ ਭੂਰਾ ਸਾਹਿਬ, ਇਹ ਅੱਗੇ ਦਾ ਆਪਣਾ ਜਿਹੜਾ ਕੀ ਏਜੰਡਾ ਹੋਵੇਗਾ?
ਦੇਖੋ ਜੀ, ਏਜੰਡਾ ਤਾਂ ਆਪਣਾ ਇਹੀ ਆ ਵੀ ਆਪਾਂ ਆਪਣੇ ਹੱਕ ਲੈਣੇ ਸੀ। ਪਿੱਛੇ ਵੀ ਅਸੀਂ ਆਪਣੇ ਹੱਕ ਲੈਣ ਹੀ ਗਏ ਸੀ, ਸ਼ਾਂਤਮਈ ਰਹਿ ਕੇ ਹੱਕ ਲੈਣ ਗਏ ਸੀ। ਹੁਣ ਵੀ ਅਸੀਂ ਸ਼ਾਂਤਮਈ ਰਹਿ ਕੇ ਅਸੀਂ ਆਹਨੇ ਵੀ ਸਾਡੀਆਂ ਮੰਗਾਂ ਮੰਨ ਲਵੇ ਸਰਕਾਰ। ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ, ਸਾਨੂੰ ਐਮਐਸਪੀ ਗਰੰਟੀ ਔਰ ਇਹ ਹੋਰ ਵੀ ਜਿੰਨੀਆਂ ਮੰਗਾਂ ਵਾ ਸਾਰੀਆਂ, ਉਹ ਸਾਰੀਆਂ ਮੰਗ ਲਵੇ। ਔਰ ਅਸੀਂ ਕੋਈ ਦਿੱਲੀ ਜਾਣ, ਸ਼ਾਂਤਮਈ ਰਹਿ ਕੇ ਅਸੀਂ ਆਹਨੇ ਵੀ ਸਾਡੀਆਂ ਮੰਗਾਂ ਮੰਨ ਲਵੇ ਸਰਕਾਰ। ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ, ਸਾਨੂੰ ਐਮਐਸਪੀ ਗਰੰਟੀ ਔਰ ਇਹ ਹੋਰ ਵੀ ਜਿੰਨੀਆਂ ਮੰਗਾਂ ਵਾ ਸਾਰੀਆਂ, ਉਹ ਸਾਰੀਆਂ ਮੰਗ ਲਵੇ। ਔਰ ਅਸੀਂ ਕੋਈ ਦਿੱਲੀ ਜਾਣਾ ਸਾਡਾ ਕੋਈ ਮੋਛ ਦਾ ਸਵਾਲ ਨਹੀਂ ਵੀ ਅਸੀਂ ਦਿੱਲੀ ਜਾਣਾ ਹੀ ਜਾਣਾ। ਸਰ, ਅਸੀਂ ਤਾਂ ਆਪਦੀਆਂ ਮੰਗਾਂ ਮੰਨਣੀਆਂ, ਅਸੀਂ ਆਪਦੇ ਹੱਕ ਲੈਣੇ, ਸਾਨੂੰ ਇੱਥੇ ਦੇ ਦੇਵੇ, ਅਸੀਂ ਆਹ ਬਾਰਡਰ ਖਾਲੀ ਕਰਕੇ ਆ ਜਾਵਾਂਗੇ। ਨਾਲੇ ਬਾਰਡਰ ਅਸੀਂ ਬੰਦ ਕੀਤੇ ਨਹੀਂ, ਬਾਰਡਰ ਕੀਤੇ ਆ ਸਰਕਾਰ ਨੇ ਬੰਦ। ਸਰਕਾਰ ਨੂੰ ਦੇਖੋ ਕਿੰਨਾ ਵੱਡਾ ਡਰ ਤੇ ਕਿੰਨਾ ਵੱਡਾ ਭੈ ਪੰਜਾਬ ਦਾ, ਕਿੰਨਾ ਵੱਡਾ ਡਰ ਹੈ ਵੀ ਇੰਨੀ ਸਰਕਾਰ ਡਰੀ ਪਈ, ਘਬਰਾਈ ਹੋਈ ਆ ਕਿ ਥੱਲੇ ਸਰੀਏ ਗੱਡ ਗੱਡ ਕੇ ਔਰ ਮੋਟੀਆਂ ਕਿੱਲਾਂ ਗੱਡ ਗੱਡ ਕੇ, ਉਹ ਅੱਥਰੂ ਗੈਸ ਦਾ ਗੋਲਾ, ਪਤਾ ਨਹੀਂ ਕਿੰਨਾ ਕੁ ਬਰੂਦ ਲਿਆ ਕੇ ਬੈਠੇ ਆ। ਅਸੀਂ ਤਾਂ ਖਾਲੀ ਹੱਥ ਆ ਨਾ। ਇਹ ਲੋਕ ਜਥੇਬੰਦਕ ਲੋਕ ਆ, ਇਹਨਾਂ ਨੇ ਨਾ ਤਾਂ ਪਿੱਛੇ ਕਦੇ ਹੁੱਲੜਬਾਜ਼ੀ ਕੀਤੀ ਸੀ ਔਰ ਨਾ ਗਾਂਹ ਹੀ ਹੁੱਲੜਬਾਜ਼ੀ ਕਰਦੇ ਆ। ਉਹ ਸ਼ਾਂਤਮਈ ਰਹਿ ਕੇ ਆਪਣੇ ਹੱਕ ਲੈਣੇ। ਅਸੀਂ ਤਾਂ ਆਹੁੰਦੇ ਸਰਕਾਰ ਨੂੰ ਸਾਡੀ ਮੰਗਾਂ ਮੰਨ ਤੇ ਅਸੀਂ ਘਰਾਂ ਨੂੰ ਜਾਈਏ।
ਸੋ ਅੱਜ ਦਾ ਜਿਹੜਾ ਆਮ ਪਬਲਿਕ ਦੇ ਲਈ ਕੀ ਮੈਸੇਜ ਆ, ਇਹ ਜਾਗਰੂਕ ਰੈਲੀ ਜਿਹੜੀ ਮਤਲਬ ਕੱਢੀ ਜਾ ਰਹੀ ਹੈ?
ਦੇਖੋ, ਅਸੀਂ ਇਹ ਜਾਗਰੂਕ ਰੈਲੀ, ਅਸੀਂ ਇੱਕ ਸੁਨੇਹਾ ਲੈ ਕੇ ਆਏ ਆ ਵੀ ਇਹ ਲੜਾਈ ਕਿਤੇ ਇੱਕ ਤਬਕੇ ਦੀ ਨਹੀਂ ਗੀ। ਜੇ ਕੋਈ ਆਖੇ ਵੀ ਇਕੱਲੀ ਕਿਸਾਨਾਂ ਦੀ ਲੜਾਈ ਆ, ਇਹ ਕਿਸਾਨਾਂ ਦੀ, ਮਜ਼ਦੂਰਾਂ ਦੀ, ਦੁਕਾਨਦਾਰਾਂ ਦੀ, ਮੁਲਾਜ਼ਮਾਂ ਦੀ, ਹਰ ਇੱਕ ਘਰ ਦੀ ਲੜਾਈ ਆ, ਜਿਹਨੂੰ ਪੇਟ ਲੱਗਾ ਹੈ। ਖਾਸ ਕਰਕੇ ਹਰ ਇੱਕ ਇਨਸਾਨ ਨੂੰ ਪੇਟ ਲੱਗਾ, ਹਰ ਇੱਕ ਦੀ ਲੜਾਈ। ਉਹ ਤਕੜੇ ਹੋ ਕੇ ਸੜਕਾਂ ਤੇ ਆਓ, ਕਿਉਂਕਿ ਤੁਸੀਂ ਅੱਗੇ ਵੀ ਵੇਖ ਲਿਆ, ਜਿਹੜੇ ਅੱਗੇ ਆਂਦੇ ਸੀ, ਪਿਛਲੇ ਵਾਰੀ ਦੇਖ ਲਿਆ ਵੀ ਆਂਦੇ ਸੀ ਕਿਸਾਨਾਂ ਦੀ ਲੜਾਈ ਆ, ਉਹ ਸਰਕਾਰ ਨੇ ਉਹ ਵੀ ਫੌਜੀ ਤਬਕੇ ਤੇ ਵੀ ਆਪਣਾ ਸਾਰਾ ਉਹ 'ਤੇ ਕਾਨੂੰਨ ਲਾਗੂ ਕਰਕੇ ਦੇਖ ਲਿਆ, ਫਿਰ ਆਪਣੇ ਡਰਾਈਵਰ ਤਬਕੇ ਤੇ ਵੀ ਕਾਨੂੰਨ ਲਾਗੂ ਕਰਕੇ ਵੇਖ ਲਿਆ, ਕਿਸਾਨਾਂ ਮਜ਼ਦੂਰਾਂ ਤੇ ਵੀ ਕਾਨੂੰਨ ਲਾਗੂ ਕਰਕੇ, ਕਿਉਂਕਿ ਵਾਰੀ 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 ਸਭ ਦੀ ਆਉਣੀ ਆ। ਇੱਕ ਇਹ ਆਖਰੀ ਮੌਕਾ ਵਾ ਜਿਹੜਾ ਇਹ ਜ਼ਹਿਰੀਲਾ ਸੱਪ ਜਿਹੜਾ ਸੀਟ ਤੇ ਬੈਠਾ ਹੋਇਆ, ਜੇ ਆਪਾਂ ਐਤਕੀ ਵੀ ਇਹਨੂੰ ਦੁਬਾਰਾ ਕਿਤੇ ਸੀਟ ਤੇ ਬਹਿ ਗਿਆ ਤੇ ਪੰਜਾਬ ਦਾ ਕੀ ਹਾਲ ਕਰੂਗਾ, ਪਹਿਲਾਂ ਕੀ ਕੀਤਾ ਤੇ ਹੁਣ ਕੀ ਹਾਲ ਕਰੂਗਾ, ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ।
ਇੱਕ 16 ਤਰੀਕ ਦਾ ਜਿਹੜਾ ਭਾਰਤ ਬੰਦ ਦਾ ਸੱਦਾ ਸੀ, ਉਹਦੇ ਵਿੱਚ ਜਿਹੜਾ ਪੂਰੇ ਭਾਰਤ ਦਾ ਜਾਂ ਮਤਲਬ ਪੂਰੇ ਪੰਜਾਬ ਵੱਲੋਂ ਕਿੰਨਾ ਕੁ ਹੁੰਗਾਰਾ ਮਿਲਿਆ?
ਦੇਖੋ, ਦੂਸਰੀਆਂ ਜਥੇਬੰਦੀਆਂ ਨੇ ਕੀਤਾ ਸੀ, ਪੂਰੇ ਪੰਜਾਬ ਨੇ ਬਹੁਤ ਹੁੰਗਾਰਾ ਦਿੱਤਾ ਉਹਦੇ ਵਿੱਚ। ਸਾਰੇ ਦੁਕਾਨਦਾਰ ਮੁਲਾਜ਼ਮਾਂ ਨੇ ਬੜੀ ਏਕਤਾ ਦਿਖਾਈ ਆ ਵੀ ਕੋਈ ਵੀ ਦੁਕਾਨ ਉਸ ਦਿਨ ਨਹੀਂ ਖੁੱਲ੍ਹੀ, ਕੋਈ ਸੰਦ ਨਹੀਂ ਚੱਲਿਆ। ਸੋ ਲੋਕ ਸਾਥ ਦੇ ਰਹੇ ਨੇ। ਲੋਕ ਤਾਂ ਆਪਣੀਆਂ, ਕੱਲ੍ਹ ਦੇਖਿਓ ਉੱਥੇ ਸ਼ੰਭੂ ਬਾਰਡਰ ਤੇ ਇੱਕ ਜਿਹੜੇ ਕੱਚੇ ਮੁਲਾਜ਼ਮ ਫਾਇਰ ਬ੍ਰਿਗੇਡ ਦੇ, ਉਹ ਨੌਕਰੀ ਛੱਡ ਕੇ ਤੇ ਉੱਥੇ ਨਾਲ ਕਿਸਾਨਾਂ ਦੇ ਬਹਿ ਗਏ ਆ ਵੀ ਅਸੀਂ ਕਿਸਾਨਾਂ ਦੇ ਨਾਲ ਬਹਿਣਾ ਵਾ। ਅਸੀਂ ਸਰਕਾਰ ਨੂੰ ਲਲਕਾਰ ਕੇ ਉਹ ਆਏ ਆ ਵੀ ਜਿੰਨਾ ਚਿਰ ਇਹਨਾਂ ਦੀਆਂ ਮੰਗਾਂ ਨਹੀਂ ਮੰਨਦੇ, ਅਸੀਂ ਇਹਨਾਂ ਦੇ ਹੱਕ ਦੇ ਵਿੱਚ ਆ। ਤੇ ਲੋਕ ਜਾਗਰੂਕ ਹੋ ਕੇ ਬਾਹਰ ਆ ਰਹੇ ਆ। ਅਸੀਂ ਵੀ ਇਹੋ ਸੁਨੇਹਾ ਆ ਰਿਹਾ ਵੀ ਆਪਾਂ ਨੂੰ ਕਦੋਂ ਵੀ ਸੁਨੇਹਾ ਆ ਸਕਦਾ, ਜੇ ਅੱਜ ਸਰਕਾਰ ਆਪਣੀਆਂ ਮੰਗਾਂ ਨਹੀਂ ਮੰਨ ਲਈ, ਆਪਾਂ ਦਿੱਲੀ ਦੇ ਵੱਲ ਕੂਚ ਕਰਨਾ। ਕਦੋਂ ਵੀ, ਰਾਤ ਵੀ ਸੁਨੇਹਾ ਆ ਸਕਦਾ, ਸਵੇਰੇ ਵੀ ਆ ਸਕਦਾ, ਉਹ ਵੱਡੀ ਪੱਧਰ ਤੇ ਤਿਆਰੀਆਂ ਕਰਵਾ ਰਹੇ ਆ।
ਸੋ ਸਾਡੇ ਨਾਲ ਤਰਸੇਮ ਸਿੰਘ ਜੀ ਧਾਰੀਵਾਲ ਆ। ਹਾਂਜੀ ਧਾਰੀਵਾਲ ਸਾਹਿਬ, ਕੀ ਮੈਸੇਜ ਆ ਪਬਲਿਕ ਦੇ ਲਈ ਅੱਜ ਦੀ ਜਿਹੜੀ ਰੈਲੀ ਦਾ?
ਦੇਖੋ, ਜਿਹੜਾ ਪਿਛਲਾ ਅੰਦੋਲਨ ਚੱਲਿਆ, ਉਹਨਾਂ ਮਸਲੇ ਨੂੰ ਹੱਲ ਕਰਾਉਣ ਵਾਸਤੇ ਦੋ ਫਾਰਮਾਂ ਵੱਲੋਂ ਜਿਹੜਾ ਵਾ ਇੱਥੋਂ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ। ਉੱਥੇ ਕੇਂਦਰ ਸਰਕਾਰ ਨੇ ਤੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਖੱਟੜ ਸਰਕਾਰ ਨੇ ਜਿਹੜਾ ਵਾ ਇੱਕ ਲੋਕਤੰਤਰ ਦਾ ਘਾਣ ਕੀਤਾ। ਸੜਕ ਦੇ ਉੱਤੇ ਜਿਹੜੇ ਵੱਡੇ ਵੱਡੇ ਬੈਰੀਕੇਡਿੰਗ, ਕਿੱਲ, ਇਹ ਜਿਹੜਾ ਉਹਨੂੰ ਪੂਰਾ ਇੱਕ ਬਾਰਡਰ ਦਾ ਮਾਹੌਲ ਦੇ ਕੇ ਜਿਹੜਾ ਉਹ ਰਸਤਾ ਬੰਦ ਕੀਤਾ। ਦੇਖੋ, ਇਹ ਇੱਕ ਕਿਸਾਨਾਂ ਮਜ਼ਦੂਰਾਂ ਦਾ ਜਮਹੂਰੀ ਹੱਕ ਹੈਗਾ ਵਾ ਅੰਦੋਲਨ ਕਰਨਾ, ਸੰਘਰਸ਼ ਕਰਨਾ। ਸ਼ਾਂਤਮਈ ਲੋਕ ਜਿਹੜੇ ਆ ਉਹ ਦਿੱਲੀ ਨੂੰ ਕੂਚ ਕਰ ਰਹੇ ਆ। ਇਸ ਲਈ ਅਸੀਂ ਅਪੀਲ ਕਰਦੇ ਕੇਂਦਰ ਸਰਕਾਰ ਨੂੰ ਵੀ ਵੋਟਾਂ ਦਾ ਸਮਾਂ ਜਿਹੜਾ ਉਹ ਨੇੜੇ ਆ ਗਿਆ, ਇਹਦਾ ਨਤੀਜਾ ਜਿਹੜਾ ਤੁਹਾਨੂੰ ਭੁਗਤਣਾ ਪੈਣਾ। ਤੇ ਸਾਡੀ ਆਸ ਆ ਅੱਜ ਜਿਹੜੀ ਆ ਉਹ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਆ, ਤੇ ਅਸੀਂ ਆਸ ਰੱਖਦੇ ਹਾਂ ਵੀ ਇੱਥੋਂ ਜਿਹੜਾ ਵਾ ਮੀਟਿੰਗ ਦੇ ਵਿੱਚ ਕੁਛ ਨਾ ਕੁਛ ਕੇਂਦਰ ਸਰਕਾਰ ਸਾਨੂੰ ਜਿਹੜਾ ਉਹ ਨਿਬੇੜਾ ਦਊ। ਜੇਕਰ ਉਹ ਨਹੀਂ ਦਿੰਦੇ, ਅੱਜ ਜਿਹੜਾ ਇੱਥੇ ਇੱਕ ਰੋਡ ਮਾਰਚ ਕੱਢਿਆ ਗਿਆ, ਇਹਨੂੰ ਮੈਂ ਕਹੂੰਗਾ ਵੀ ਬਹੁਤ ਹੁੰਗਾਰਾ ਨੌਜਵਾਨਾਂ ਦਾ ਮਿਲਿਆ। ਤੇ ਪਿੰਡਾਂ ਦੇ ਵਿੱਚ, ਜਿਹੜੇ ਪਿੰਡ ਦੇ ਵਿੱਚ ਗਏ, ਉੱਥੇ ਨੌਜਵਾਨਾਂ ਨੇ ਇਹੀ ਕਿਹਾ ਵੀ ਸਾਡਾ ਬਿਲਕੁਲ ਤਿਆਰੀ ਆ, ਟਰਾਲੇ ਤਿਆਰ ਆ। ਇਹ ਜੇ ਅੱਜ ਵਾਲੀ ਮੀਟਿੰਗ ਦੇ ਵਿੱਚ ਨਹੀਂ ਕੁਝ ਨਿਕਲਦਾ ਤੇ ਵੱਡੇ ਪੱਧਰ ਤੇ ਨੌਜਵਾਨ, ਕਿਸਾਨ, ਮਜ਼ਦੂਰ, ਦੁਕਾਨਦਾਰ ਜਿਹੜਾ ਦਿੱਲੀ ਨੂੰ ਕੂਚ।
ਕੀ ਅੱਜ ਮੀਟਿੰਗ ਕੋਈ ਮਤਲਬ ਹੋਣੀ ਆ?
ਇਹ 5 ਵਜੇ ਮੀਟਿੰਗ ਜਿਹੜੀ ਅੱਜ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਆ, ਇਹ ਚੌਥੀ ਜਿਹੜੀ ਮੀਟਿੰਗ ਹੋਣ ਜਾ ਰਹੀ ਆ ਤੇ ਬੜੀ ਆਸ ਆ ਇਹਦੇ ਵਿੱਚ ਜਿਹੜੀ ਆ ਗੱਲ ਸੁਣੀ ਜਾਊਗੀ।
ਤੇ ਜੇ ਮੰਨ ਲਓ ਮੀਟਿੰਗ ਦੇ ਵਿੱਚ ਜਿਹੜੀਆਂ ਤੁਹਾਡੀ ਆਪਣੀਆਂ ਮੰਗਾਂ ਵਾ ਜਿਹੜੀਆਂ ਪੰਜਾਬ ਦੀਆਂ ਕਿਸਾਨਾਂ ਦੀਆਂ, ਉਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ, ਫਿਰ ਅਗਲਾ ਕੀ ਏਜੰਡਾ ਹੋਊਗਾ?
ਦੇਖੋ, ਜਿਹੜੀਆਂ ਮੀਟਿੰਗਾਂ ਲਗਾਤਾਰ ਕੀਤੀਆਂ ਗਈਆਂ, ਇਹ ਵੇਖ ਲਿਆ ਵਾ ਵੀ ਕੇਂਦਰ ਸਰਕਾਰ ਦਾ ਜਿਹੜਾ ਰੋਹ, ਪਿਛਲੀ ਵਾਰਾਂ ਸਰਕਾਰ ਨੇ ਨਾ ਗੱਲ ਸੁਣਨਾ, ਐਰਕੀ ਸਰਕਾਰ ਜਿਹੜੀ ਉਹਨੇ ਗੱਲਬਾਤ ਦਾ ਦੌਰ ਸ਼ੁਰੂ ਕੀਤਾ ਤੇ ਕਿਸਾਨਾਂ ਨੇ ਵੀ ਗੱਲਬਾਤ ਜਾਰੀ ਰੱਖੀ ਆ। ਜੇ ਉਹ ਮਸਲੇ ਦਾ ਹੱਲ ਨਹੀਂ ਹੁੰਦਾ ਤੇ ਦੋ ਫੋਰਮਾਂ ਦੀ ਮੀਟਿੰਗ ਸੱਦ ਕੇ ਉਹਦੇ ਤੇ ਜੋ ਵੀ ਸਲਾਹ ਬਣਦੀ, ਉਹ ਤੋਂ ਅਗਲਾ ਐਲਾਨ ਕੀਤਾ ਜਾਊ।
ਸੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਦੇ ਵੱਲੋਂ ਜਿਹੜਾ ਅੱਜ ਸ਼ਹਿਰ ਖੇਮਕਰਨ ਦੇ ਵਿੱਚ ਇੱਕ ਰੋਡ ਮਾਰਚ ਕੱਢਿਆ ਗਿਆ ਹੈ, ਜਾਗਰੂਕ ਰੈਲੀ ਕੱਢੀ ਗਈ ਹੈ ਕਿ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਉਹਨਾਂ ਨੇ ਬੜੇ ਵਿਸਤਾਰ ਦੇ ਨਾਲ ਸਾਰਾ ਕੁਝ ਦੱਸਿਆ ਕਿ ਕਿਹੜੀਆਂ ਸਾਡੇ ਕਿਸਾਨਾਂ ਦੀਆਂ, ਪੰਜਾਬ ਦੇ ਲੋਕਾਂ ਦੀਆਂ ਮੰਗਾਂ ਵਾ ਤੇ ਇਹਨਾਂ ਨੂੰ ਜਿਹੜਾ ਸਰਕਾਰ ਆ ਉਹ ਜਲਦੀ ਤੋਂ ਜਲਦੀ ਪੂਰੀਆਂ ਕਰੇ। ਤੁਸੀਂ ਦੇਖ ਰਹੇ ਹੋ Max 24 Punjab. ਸਾਡੇ ਚੈਨਲ ਤੇ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ।